ਸਤਿ ਸ਼੍ਰੀ ਅਕਾਲ ਜੀ ਸੋ ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ ਅੱਜ ਜਿਹੜਾ ਹੈਗਾ ਸਾਡਾ ਇਹ ਪੰਜਾਬ ਦੋਧੀ ਡੇਰੀ ਯੂਨੀਅਨ ਏਕਤਾ ਦਾ ਸੁਪਰਾ ਪੱਤਰੀ ਚੋਣ ਇਜਲਾਸ ਹੈ ਜਿਹੜਾ ਉਹ ਬਠਿੰਡਾ ਵਿਖੇ ਰੱਖਿਆ ਗਿਆ ਸੀਗਾ ਲਗਭਗ 14 14 15 ਜਿਹੜਿਆਂ ਨੇ ਜਿਹੜੀ ਸ਼ਮੂਲੀਅਤ ਕੀਤੀ ਐ ਇਸ اجلاس ਵਿੱਚ ਅਤੇ ਸਾਡੀ ਜਥੇਬੰਦੀ ਦੇ ਆਪਾਂ ਕਹ ਲਈਏ ਪੁਰਾਣੇ ਸਿਰ ਕੱਟ ਆਗੂ ਜਿਨ੍ਹਾਂ ਨੇ ਜਥੇਬੰਦੀ ਦੀ ਚਾੜ ਲਾਈ ਆ ਜਿਵੇਂ ਕਿ ਗੁਰਦੇਵ ਸਿੰਘ ਫੌਜੀ ਸਰਦਾਰ ਸੁਭਾਸ਼ ਚੰਦ ਸਟੀਟਾ ਜੀ ਅਤੇ ਚਿੰਦਾ ਜੀ ਰਾਮਪੁਰੇ ਤੋਂ ਅਤੇ ਸੋਹਣ ਸਿੰਘ ਪੁੱਚੋਕਲਾਂ ਤੋਂ ਜੋ ਸਾਡੇ ਪਹਿਲਾਂ ਮੰਨ ਲਓ ਸੂਬੇ ਦੇ ਪ੍ਰਧਾਨ ਰਹਿ ਚੁੱਕੇ ਆ ਸੋ ਜਿਹੜਾ ਅੱਜ ਦਾ ਜਿਹੜਾ ਇਹ ਸੀਗਾ ਅੱਜ ਵੀ ਸੂਬਾ ਕਮੇਟੀ ਦੀ ਨਾਮੇਸਰੋਂ ਜਿਹੜੀ ਇਹ ਚੋਣ ਹੋ ਜਾ ਰਹੀ ਸੀ ਕਿਉਂਕਿ ਜਿਹੜੀ ਦੁੱਧ ਦੇ ਰੇਟਾਂ ਵਿੱਚ ਉਹ ਬਹੁਤ ਵੱਡੀ ਖਰਾਬਟ ਆ ਰਹੀ ਹੈ ਤੇ ਉਸ ਤੇ ਤਹਿਤ ਜਿਹੜਾ ਹੈਗਾ ਇੱਕ ਜਥੇਬੰਦੀ ਨੂੰ ਸਰਗਰਮ ਕਰਕੇ ਆਪਾਂ ਕਹਿ ਲਗੇ ਵੀ ਸਰਕਾਰ ਵਿਰੋਧ ਆਪਦਾ ਆਪਦਾ ਨਾਰੇਬਾਜੀ ਕਰਕੇ ਅਤੇ ਜਿਹੜੇ ਸਾਡੇ ਕਿਸਾਨ ਭਰਾ ਦੁੱਧੀ ਭਰਾ ਮੰਦੇਰੀ ਮਾਰ ਚੱਲ ਰਹੇ ਆ ਕਿਉਂਕਿ ਸਰਕਾਰੀ ਜੋ ਡੇਰੀਆਂ ਆਈਆਂ ਉਹਨਾਂ ਦੇ ਰੇਟ ਪਿੰਡਾਂ ਦੇ ਵਿੱਚ ਜਾਦਾ ਕੇ ਅਤੇ ਇੱਥੇ ਦੁੱਧ ਟੋਲਣ ਵਾਲਾ ਕੰਮ ਹੋਇਆ ਪਿਆ ਇੱਥੇ ਜਿਹੜੇ ਰੇਟ ਆ ਘੱਟ ਆ ਜੋ ਸਾਡੇ ਦੁੱਧੀ ਭਰਾ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ ਕੋਈ ਉਹਦੇ ਚ 4 ਰੁਪਏ ਦਾ ਮਾਰਜਾ ਨਿਕਲਦਾਗਾ ਤਾਂ ਜੇ ਕੋਈ 20-30 ਕਿਲੋ ਦੁੱਧ ਕਿਸੇ ਕੋਲੇ ਬਾਜ਼ ਜਾਂਦਾ ਤਾਂ ਜਦੋਂ ਉਹ ਡੇਰੀ ਤੇ ਦੁੱਧ ਛੱਡਦਾ ਤਾਂ ਲਗਭਗ ਉਹਨੂੰ 12-15 ਰੁਪਏ ਕਿਲੋ ਦਾ ਘਾਟਾ ਪੈਂਦਾਗਾ ਕਿਉਂਕਿ ਪਿੰਡਾਂ ਚੋਂ ਲਗਭਗ 8 ਰੁਪਏ ਫੈਂਟ ਤੇ ਦੁੱਧ ਆ ਰਿਹਾਗਾ ਇੱਥੇ ਰੇਟ ਹੈ ਜਿਹੜਾ 6.5 ਰੁਪਏ ਸਾਡੇ ਅੱਜ ਜਿਹੜਾ ਹੈਗਾਗਾ ਸਾਡੀ ਸੂਪਾ ਪੱਤਰੀ ਜਿਹੜੀ ਮੀਟਿੰਗ ਸੀ ਉਹਦੇ ਚ ਜਿਹੜਾ ਮੈਨੂੰ ਜਿਹੜਾ ਹਰਜਿੰਦਰ ਸਿੰਘ ਢਿੱਲੋਂ ਪਹਿਲਾਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਪੰਜਾਬ ਦੁੱਧ ਦੀ ਡੇਰੀ ਉਹਨੇ ਇੱਕ ਤਾਂ ਆਪਣੀ ਪਿੱਛੇ ਜੇ ਚੋਣ ਹੋਈ ਅੱਜ ਮੈਨੂੰ ਸੂਪਰ ਪ੍ਰਧਾਨ ਕੀ ਦਾ ਜਿਹੜਾ ਸਾਡੇ ਪ੍ਰਾਣੇ ਆ ਉੱਤੇ ਤਰ੍ਹਾਂ ਵੱਲੋਂ ਮੀਟਿੰਗ ਕਰਕੇ ਮਾਣ ਬਖਸ਼ਿਆ ਗਿਆ ਹੈਗਾ ਪੰਜਾਬ ਦੁੱਧੀ ਡੇਰੀ ਜਿਨ੍ਹਾਂ ਨੇ ਇਕੱਤਰਾ ਸੂਪਰ ਪ੍ਰਧਾਨ ਲਾਇਆ ਗਿਆ ਸੋ ਮੈਂ ਸਾਰੇ ਹੀ ਪ੍ਰਾਣੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਐ ਅਤੇ ਇਹਨਾਂ ਨੂੰ ਇਹ ਪਿਸ਼ਵਾਸ ਦਿਵਾਉਣਾਗਾ ਕਿ ਜੋ ਤੁਸੀਂ ਇਹ ਮੇਰੇ ਤੇ ਜ਼ਿੰਮੇਵਾਰੀ ਸੌਂਪੀ ਹੈ ਤੇ ਜੋ ਵੀ ਆਪਾਂ ਨੂੰ ਦੁੱਧ ਧੰਦੇ ਨਾਲ ਸੰਬੰਧਿਤ ਦਿੱਕਤਾਂ ਆ ਰਹੀਆਂ ਆ ਜਲਦੀ ਹੀ ਇਸ ਦੇ ਮੁੱਦਿਆਂ ਤੇ ਜਿਹੜਾ ਬੋਲਿਆ ਜਾਊਗਾ ਤੇ ਸੰਘਰਸ਼ ਕਰੇ ਜਾਣਗੇ ਅਤੇ ਜਿਹੜਾ ਦੁੱਧੀ ਸਾਥੀਆਂ ਦਾ ਮੰਨ ਲਓ ਆਪਾਂ ਕਹਿ ਲੇ ਮੋٹے ਨਾਲ ਮੋਟਾ ਜੋੜ ਕੇ ਖੜਿਆ ਜਾਊਗਾ ਜਥੇਬੰਦੀ ਵੱਲੋਂ ਤੇ ਪਰ ਚੜ ਕੇ ਜਿਹੜਾ ਇਹ ਕੰਮ ਕੀਤਾ ਜਾਊਗਾ